Punjab ਦੇ ਨਿਆਂ, ਸਮਾਜਿਕ ਨਿਆਂ ਦੇ ਇਤਿਹਾਸ ਦੇ ਵਿੱਚ ਅਸੀਂ ਸਮਝਦੇ ਹਾਂ ਵੀ ਇੱਕ ਸਵਾਲੀਆ ਚਿੰਨ੍ਹ ਲੱਗਦਾ ਸਾਡੀਆਂ ਨਿਆਂ ਸੰਸਥਾਵਾਂ ਤੇ ਵੀ, ਕਿਉਂਕਿ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਸਾਹਮਣੇ ਜਿਹੜੀ ਜੁਆਇੰਟ ਪਾਰਲੀਮੈਂਟਰੀ ਕਮੇਟੀ ਹੈ 31 ਐਮਪੀਆਂ ਦੀ, ਜਿਹਨੇ ਸਰਬਸੰਮਤੀ ਨਾਲ ਰਿਪੋਰਟ ਦਿੱਤੀ ਹੋਈ ਹੈ, ਸੁਪਰੀਮ ਕੋਰਟ ਦੇ ਰਿਪੋਰਟ ਸੁਪਰੀਮ ਕੋਰਟ ਦੇ ਪਾਸ ਹੈ ਵੀ ਜਿਹੜੀ ਇਹਨਾਂ ਦੀ ਮੇਨ ਮੰਗ ਹੈ ਐਮਐਸਪੀ ਗਰੰਟੀ ਦੀ, ਉਹਦੇ ਨਾਲ ਦੇਸ਼ ਦਾ ਅਰਥਚਾਰਾ ਮਜ਼ਬੂਤ ਹੋਊਗਾ। ਇਹ ਮੰਗ ਫੌਰੀ ਤੌਰ ਤੇ ਮੰਨੀ ਜਾਣੀ ਚਾਹੀਦੀ ਹੈ। ਸਭ ਤੋਂ ਵੱਡੀ ਜਿਹੜੀ ਐਂ ਕਹਿ ਲਓ ਵੀ ਸੰਵਿਧਾਨਕ ਸੰਸਥਾ ਪਾਰਲੀਮੈਂਟ ਹੈ, ਜਿਹਨੂੰ ਕਹਿੰਦੇ ਆ ਡੈਮੋਕ੍ਰੇਸੀ ਦਾ ਥੰਮ ਹੈ, ਪੰਚਾਇਤ ਹੈ ਸਭ ਤੋਂ ਵੱਡੀ, ਉਹਦੀ ਰਿਪੋਰਟ, ਉਹਦੀ ਕਿਸੇ ਸੰਸਦੀ ਕਮੇਟੀ ਦੀ ਜਿਹੜੀ ਐਗਰੀਕਲਚਰ ਵਾਲੇ ਮਸਲੇ ਤੇ ਬਣੀ ਆ, ਉਹਦੀ ਰਿਪੋਰਟ ਸੁਪਰੀਮ ਕੋਰਟ ਦੇ ਸਾਹਮਣੇ ਪਈ ਹੈ, ਪਰ ਮਾਨਯੋਗ ਸੁਪਰੀਮ ਕੋਰਟ ਨੂੰ ਰਿਪੋਰਟ ਨਹੀਂ ਦਿਸੀ। ਮਾਨਯੋਗ ਸੁਪਰੀਮ ਕੋਰਟ ਨੇ ਜੋ ਹਾਈ ਪਾਵਰ ਕਮੇਟੀ ਬਣਾਈ ਸੀ ਇਸ ਅੰਦੋਲਨ ਦੇ ਮੁੱਦਿਆਂ ਨੂੰ ਨਿਪਟਾਰਾ ਕਰਨ ਦੀ ਖਾਤਰ, ਸਾਬਕਾ ਜੱਜ ਨਵਾਬ ਸਿੰਘ ਦੀ ਅਗਵਾਈ ਦੇ ਵਿੱਚ ਜੋ ਹਾਈ ਪਾਵਰ ਕਮੇਟੀ ਸੀ, ਉਹ ਹਾਈ ਪਾਵਰ ਕਮੇਟੀ ਦੀ ਰਿਪੋਰਟ ਵੀ ਸੁਪਰੀਮ ਕੋਰਟ ਦੇ ਸਾਹਮਣੇ ਪੇਸ਼ ਹੋ ਚੁੱਕੀ ਹੈ, ਜਿਹਦੇ ਵਿੱਚ ਇਕੱਲਾ ਉਹਨਾਂ ਨੇ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਜਾਇਜ਼ ਨਹੀਂ ਕਿਹਾ, ਬਾਕੀ ਮੰਗਾਂ ਵੀ ਜੋ ਹੈ ਕਰਜ਼ਾ ਮਾਫੀ ਵਾਲੀ ਹੈ ਜਾਂ ਹੋਰ ਹੈ, ਉਹਨਾਂ ਨੂੰ ਵੀ ਵਾਜਬ ਕਰਾਰ ਦਿੰਦੇ ਹੋਏ ਕਿਸਾਨਾਂ ਦੇ ਅੰਦੋਲਨ ਦੇ ਪੱਖ ਦੇ ਵਿੱਚ ਰਿਪੋਰਟ ਦਿੱਤੀ ਹੈ। ਸੋ ਮਾਨਯੋਗ ਸੁਪਰੀਮ ਕੋਰਟ ਨੂੰ ਉਹ ਰਿਪੋਰਟ ਵੀ ਨਹੀਂ ਦਿਸ ਰਹੀ। ਤੀਜੀ ਜਿਹੜਾ ਸਭ ਤੋਂ ਭਾਰਤੀ ਰਾਜ ਦੇ ਵਿੱਚ ਦੂਜੀ ਸਭ ਤੋਂ ਵੱਡੀ ਪੋਸਟ ਆ ਉਪ ਰਾਸ਼ਟਰਪਤੀ ਦੀ, ਉਪ ਰਾਸ਼ਟਰਪਤੀ ਜੋ ਭਾਰਤ ਦੇ ਹੈਗੇ ਨੇ ਜਗਦੀਪ ਧਨਖੜ ਜੀ, ਉਹਨਾਂ ਦੀ ਇੱਕ ਪਬਲਿਕ ਦੇ ਵਿੱਚ ਸਟੇਟਮੈਂਟ ਹੋਈ ਹੈ ਭਾਰਤ ਦੇ ਖੇਤੀਬਾੜੀ ਮੰਤਰੀ ਨੂੰ ਸੰਬੋਧਨ ਹੁੰਦੇ ਹੋਏ ਵੀ ਤੁਸੀਂ ਇਹ, ਮੈਂ ਇਹਨਾਂ ਦਾ ਮੰਗ ਪੱਤਰ ਪੜ੍ਹਿਆ, ਤੁਸੀਂ ਵਾਅਦੇ ਕੀਤੇ ਹੈ, ਤੁਸੀਂ ਕਿਉਂ ਸੜਕਾਂ ਤੇ ਵਹਾਏ ਹੋਏ ਆ 2 ਸਾਲਾਂ ਦੇ। ਸੋ ਇਹ ਤਿੰਨੇ ਜਿਹੜੀਆਂ ਐਗਜ਼ਾਮਪਲਾਂ ਨੇ, ਇਹ ਕਿਸੇ ਕਿਸਾਨ ਜਥੇਬੰਦੀ ਦੀਆਂ ਜਾਂ ਕਿਸੇ ਕਿਸਾਨ ਗਰੁੱਪ ਦੀਆਂ ਨਹੀਂ, ਇਹ ਭਾਰਤੀ ਰਾਜ ਦੀਆਂ ਸਭ ਤੋਂ ਵੱਡੀਆਂ ਸੰਵਿਧਾਨਕ ਸੰਸਥਾਵਾਂ ਦੀਆਂ ਰਿਪੋਰਟਾਂ ਨੇ। ਪਰ ਮਾਨਯੋਗ ਸੁਪਰੀਮ ਕੋਰਟ ਨੂੰ ਜੋ ਤੁਸ਼ਾਰ ਮਹਿਤਾ ਜੀ ਹੈ, ਸੈਂਟਰ ਸਰਕਾਰ ਦੇ ਸੋਲਿਸਿਟਰ ਜਨਰਲ ਹੈ, ਉਹਦੀਆਂ ਚਾਰ ਗੱਲਾਂ ਵਜ਼ਨਦਾਰ ਲੱਗਣ ਲੱਗ ਗਈਆਂ, ਪਰ ਆਹ ਤਿੰਨ ਸੰਵਿਧਾਨਕ ਸੰਸਥਾਵਾਂ ਦੀਆਂ ਗੱਲਾਂ ਉਹਨਾਂ ਨੂੰ ਵਜ਼ਨਦਾਰ ਨਹੀਂ ਲੱਗੀਆਂ, ਉਹਨਾਂ ਨੂੰ ਦਰਕਨਾਰ ਕੀਤਾ, ਅੱਖੋਂ ਪਰੋਖੇ ਕੀਤਾ। ਤੇ ਦੂਸਰੀ ਗੱਲ, ਇਕੱਲਾ ਅੱਖੋਂ ਪਰੋਖੇ ਨਹੀਂ ਕੀਤਾ, ਪੰਜਾਬ ਸਰਕਾਰ ਨੂੰ ਹਦਾਇਤ ਕੀਤੀ ਹੈ ਵੀ ਜਿਹੜੀ ਤੁਸੀਂ ਇੰਪਲੀਮੈਂਟ ਕਰੋ, ਸਰਦਾਰ jagjeet singh dallewal ਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਵਾ ਕੇ ਉਹਦਾ ਟਰੀਟਮੈਂਟ ਕਰਵਾਓ।
ਉਸ ਨੂੰ ਟ੍ਰੀਟਮੈਂਟ ਉਹਦਾ ਹਸਪਤਾਲ ਦੇ ਵਿੱਚ ਐਡਮਿਟ ਕਰਾਉਣ ਦੀ ਖਾਤਰ ਜੋ ਵੀ ਤੁਹਾਨੂੰ ਸਾਧਨ ਵਰਤਣਾ ਪੈਂਦਾ, ਜੋ ਵੀ ਢੰਗ ਤਰੀਕਾ ਵਰਤਣਾ ਪੈਂਦਾ, ਉਹ ਵਰਤੋ। ਇਹ ਗੱਲ ਪੰਜਾਬ ਸਰਕਾਰ ਨੂੰ ਹਦਾਇਤ ਕਰਦੇ ਹੋਏ ਕਿਹਾ। ਪੰਜਾਬ ਸਰਕਾਰ ਦੇ ਅਧਿਕਾਰੀ ਆਏ ਆ, ਪੁਲਿਸ ਦੇ ਅਧਿਕਾਰੀ ਆਏ ਅੱਜ, ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਸਾਨੂੰ ਟਾਈਮ ਵੀ ਬਾਉਂਡ ਕਰਤਾ ਵੀ ਕੱਲ ਨੂੰ 1 ਵਜੇ ਤੱਕ ਤੁਸੀਂ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਹੈ, ਜੋ ਤੁਹਾਨੂੰ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਹੈ, ਉਹ ਸਾਨੂੰ 1 ਵਜੇ ਤੱਕ ਉਹਦੀ ਜਿਹੜੀ ਰਿਪੋਰਟ ਹੈ ਉਹ ਇੱਥੇ ਸੁਪਰੀਮ ਕੋਰਟ ਦੇ ਵਿੱਚ ਆਉਣੀ ਚਾਹੀਦੀ ਹੈ। ਟਾਈਮ ਬਾਉਂਡ ਕਰਕੇ ਪੂਰੀ ਟਾਈਟ ਕੀਤੀ ਹੈ ਚੂੜੀ। ਸੋ ਇਹ ਤਾਂ ਹੈਗਾ ਸੁਪਰੀਮ ਕੋਰਟ ਦਾ ਪੱਖ, ਜਿਹਦੇ ਅਸੀਂ ਕਹਿੰਦੇ ਆ ਵੀ ਇਹ ਸਾਡੀਆਂ ਨਿਆਂ ਜਿਹੜੀ ਪਾਲਿਕਾ ਹੈ, ਜੁਡੀਸ਼ਰੀ ਹੈ, ਉਹ ਤੇ ਵੀ ਸਵਾਲੀਆ ਚਿੰਨ੍ਹ ਲੱਗਦਾ ਵੀ ਉਹ ਲੱਖਾਂ ਲੋਕਾਂ ਦੀਆਂ ਭਾਵਨਾਵਾਂ, ਇੱਥੇ ਇਕੱਲੇ ਕਿਸਾਨਾਂ ਦੀਆਂ ਨਹੀਂ, ਕਿੰਨੇ ਕਿਸਾਨ ਜਥੇਬੰਦੀਆਂ ਕਿਸਾਨ ਸ਼ਾਮਲ ਹੋਏ ਆ, ਉਹਨਾਂ ਦੇ ਹਮਾਇਤੀਆਂ ਦੀ ਕਿੰਨੀ ਆਹ ਜਿਸ ਦਿਨ ਤੋਂ 26 ਤਰੀਕ ਤੋਂ ਸਰਦਾਰ ਜਗਜੀਤ ਸਿੰਘ dallewal ਦਾ ਮਰਨ ਵਰਤ ਸ਼ੁਰੂ ਹੋਇਆ, ਕਿੰਨੀਆਂ ਪੰਜਾਬ ਦੀਆਂ ਲੋਕਾਂ ਦੀਆਂ ਭਾਵਨਾਵਾਂ ਜ਼ਾਹਰ ਹੋਈਆਂ ਨੇ। ਇੱਥੋਂ ਉਹਨਾਂ ਦਾ ਅੱਡ ਅੱਡ ਤਰੀਕਿਆਂ ਨਾਲ ਸਮਰਥਨ ਦੇ ਰੂਪ 'ਚ, ਮੈਨ ਪਾਵਰ ਦੇ ਰੂਪ ਦੇ ਵਿੱਚ, ਸਹਾਇਤਾ ਦੇ ਰੂਪ ਦੇ ਵਿੱਚ, ਫੰਡ ਦੇ ਰੂਪ ਦੇ ਵਿੱਚ, ਜਿਹੜੀਆਂ ਕੌਮਾਂਤਰੀ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਕੋਈ NRI ਹੈ, ਉਹ ਲਗਾਤਾਰ ਇਸ ਅੰਦੋਲਨ ਦੇ ਪੱਖ ਦੇ ਵਿੱਚ ਆਪਣੀ ਆਵਾਜ਼ ਉਠਾ ਰਹੇ ਹੈ। ਉਹ ਸੰਡੇ ਸੈਚਰਡੇ ਨੂੰ ਪ੍ਰਦਰਸ਼ਨ ਕਰਕੇ ਇਸ ਘੋਲ ਦੇ ਵਿੱਚ ਆਪਣੀ ਆਵਾਜ਼ ਸ਼ਾਮਲ ਕਰ ਰਹੇ ਹੈ। ਸੋ ਸੁਪਰੀਮ ਕੋਰਟ ਨੂੰ ਇਹ ਸਾਰੇ ਲੋਕਾਂ ਦੀਆਂ ਭਾਵਨਾਵਾਂ। ਤੇ ਅਖੀਰ ਤੇ ਮੈਂ ਕਹੂੰਗਾ, ਜਿਹੜੇ ਖੁਦ ਮਰਨ ਵਰਤ ਤੇ ਬੈਠੇ ਆ ਸਾਡੇ ਸੀਨੀਅਰ ਸਤਿਕਾਰਯੋਗ ਬਜ਼ੁਰਗ ਆਗੂ ਸਰਦਾਰ ਜਗਜੀਤ ਸਿੰਘ dallewal ਦੀਆਂ ਭਾਵਨਾਵਾਂ ਦਾ ਵੀ ਕੋਈ ਉਹਨਾਂ ਨੇ ਪਰਵਾਹ ਨਹੀਂ ਕੀਤੀ। ਇੱਕ ਪਾਸੇ ਉਹ ਕਹਿ ਰਹੇ ਆ ਵੀ dallewal ਸਾਹਿਬ ਸਿੱਧਾ ਸਾਨੂੰ ਐਡਰੈਸ ਕਰਨ, ਅਸੀਂ ਉਹਨਾਂ ਨੂੰ ਸੁਪਰੀਮ ਕੋਰਟ ਦੇ ਵਿੱਚੋਂ ਸਿਸਟਮ ਤਿਆਰ ਕਰਕੇ ਦੇਵਾਂਗੇ, ਜਿਹੜਾ ਆਨਲਾਈਨ ਸਿਸਟਮ ਹੈ, ਉਹਦੇ ਰਾਹੀਂ ਆਪਦੀ ਗੱਲ ਰੱਖਣ। ਉਹਨਾਂ ਨੇ ਤੇ ਆਪਦੀ ਗੱਲ ਰੱਖਤੀ। ਜਿਸ ਦਿਨ ਮੰਤਰੀ ਆਏ ਸੀਗੇ ਆਪਣੇ ਪੰਜਾਬ ਦੇ 5 ਮੰਤਰੀ, ਜਾਂ ਜੋ ਉਹਨਾਂ ਨੇ PM ਨੂੰ ਸੈਕੰਡ ਚਿੱਠੀ ਲਿਖੀ ਆ ਪ੍ਰਾਈਮ ਮਿਨਿਸਟਰ ਨੂੰ, ਉਹਦੇ ਵਿੱਚ ਕਹਿਤਾ ਵੀ ਜੇ ਤੁਸੀਂ ਮੇਰੀ ਜਾਨ ਬਚਾਉਣਾ ਚਾਹੁੰਦੇ ਹੋ, ਸੱਚਮੁੱਚ ਮੇਰੀ ਜਾਨ ਦਾ ਫਿਕਰ ਹੈ, ਤਾਂ ਉਹ ਜਿਹੜੇ ਪਿਛਲੇ 2 ਦਹਾਕਿਆਂ ਦੇ ਵਿੱਚ ਲੱਖਾਂ ਕਿਸਾਨ ਖੁਦਕੁਸ਼ੀਆਂ ਕਰ ਗਏ, ਤੇ ਜੇ ਇਹ MSP ਵਾਲੀ, ਸਵਾਮੀਨਾਥਨ ਵਾਲੀ ਮੰਗ ਨਹੀਂ ਮੰਨੀ ਜਾਂਦੀ ਹੈ, ਤਾਂ ਲੱਖਾਂ ਆਉਣ ਵਾਲੇ ਸਮੇਂ 'ਚ ਭਵਿੱਖ 'ਚ ਵੀ ਹੋਣਗੀਆਂ। ਤੁਸੀਂ ਉਹਨਾਂ ਦੀਆਂ ਜਾਨਾਂ ਦਾ ਫਿਕਰ ਕਰੋ। ਤੇ ਨਾਲ ਉਹਨਾਂ ਨੇ ਇਹ ਕਹਿਤਾ, ਮੇਰਾ ਮਰਨ ਵਰਤ ਬੰਦ ਕਰਾਉਣ ਦਾ ਦੋ ਹੀ ਆਯਾਮ ਹੈ, ਦੋ ਹੀ ਡਾਈਮੈਂਸ਼ਨਾਂ ਨੇ, ਦੋ ਹੀ ਰਸਤੇ ਹੈ। ਪਹਿਲਾ ਹੈਗਾ ਵੀ ਸਰਕਾਰ ਉਹ ਮੰਗਾਂ ਦਾ ਨਿਪਟਾਰਾ ਸੈਂਟਰ ਸਰਕਾਰ ਕਰੇ, ਵਾਰਤਾ ਸੱਦ ਕੇ ਕਰੇ, ਬਿਨਾਂ ਵਾਰਤਾ ਸੱਦ ਕੇ ਕਰ ਲੇ, ਕੋਈ ਵਾਰਤਾ ਦੀ ਲੋੜ, ਉਹਨਾਂ ਦਾ ਨਿਪਟਾਰਾ ਕਰੇ। ਜੇ ਉਹਨਾਂ ਦਾ ਜਾਇਜ਼ ਨਿਪਟਾਰਾ ਹੁੰਦਾ ਮੰਗਾਂ ਦਾ, ਤਾਂ ਮੈਨੂੰ ਮਰਨ ਵਰਤ ਛੱਡਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਲੋਕਾਂ ਦੀ ਮੰਗ ਮੰਨੀ ਜਾਊਗੀ, ਮੈਂ ਮਰਨ ਵਰਤ ਬੰਦ ਕਰ ਦੂੰਗਾ। ਦੂਜਾ ਜਿਹੜਾ ਰਸਤਾ ਹੈਗਾ ਵੀ ਮੇਰੇ ਮਰਨ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ, ਆਪਣਾ ਜੀਵਨ ਹੈ, ਮੈਂ ਦਾਅ ਤੇ ਲਾ ਕੇ ਬੈਠਾ, ਮੈਂ ਕੋਈ ਡਰਾਮਾ ਨਹੀਂ ਕਰ ਰਿਹਾ, ਮੈਂ ਕੋਈ ਦਿਖਾਵਾ ਨਹੀਂ ਕਰ ਰਿਹਾ। ਇੱਥੋਂ ਤੱਕ ਵੀ ਉਹਨਾਂ ਨੇ ਸਾਨੂੰ ਕਿਹਾ, ਅਸੀਂ ਮਿਲਣ ਗਏ ਆ, ਵੀ ਤੁਸੀਂ ਆਪਣੀ ਚੌਕਸੀ ਵਧਾ ਦਿਓ, ਆਪਣੀ ਵਲੰਟੀਅਰ ਫੋਰਸ ਵਧਾ ਦਿਓ, ਤੁਹਾਡੀ ਪਹਿਰੇਦਾਰੀ ਦੇ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਜੇ ਤੁਹਾਡੀ ਪਹਿਰੇਦਾਰੀ 'ਚ ਕਿਸੇ ਕਮੀ ਕਾਰਨ, ਤੁਹਾਡੀ ਫੋਰਸ ਦੀ ਤਾਇਨਾਤੀ ਦੀ ਕਿਸੇ ਕਮੀ ਕਾਰਨ ਪੁਲਿਸ ਚੱਕਣ ਦੇ ਵਿੱਚ ਮੈਨੂੰ ਕਾਮਯਾਬ ਹੋ ਗਈ, ਤਾਂ ਇਹ ਸਭ ਤੋਂ ਮਾੜੀ ਗੱਲ ਹੋਊਗੀ, ਮੇਰੀ ਸਿਆਸੀ ਮੌਤ ਹੋਊਗੀ ਇਹ। ਤੁਸੀਂ ਮੇਰੀ ਸਿਆਸੀ ਮੌਤ ਨਾ ਕਰਵਾ ਦਿਓ। ਸੋ ਉਹਨਾਂ ਦੀਆਂ ਇੱਥੋਂ ਤੱਕ ਜਿਹੜੇ ਸਖਤ ਸ਼ਬਦ ਹੈ, ਇੱਥੋਂ ਤੱਕ ਆਪਣੀਆਂ ਵਰਕਰਾਂ ਨੂੰ, ਆਪਣੇ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਹਦਾਇਤ ਹੈ, ਸੁਪਰੀਮ ਕੋਰਟ ਨੂੰ, ਸੈਂਟਰ ਸਰਕਾਰ ਨੂੰ ਉਹਨਾਂ ਦੀ ਭਾਵਨਾ ਪ੍ਰਗਟ ਕਰਤੀ। ਇਹਦੇ ਬਾਵਜੂਦ ਵੀ ਜੇ ਸੁਪਰੀਮ ਕੋਰਟ ਇਹੋ ਜਿਹੀਆਂ ਹਦਾਇਤਾਂ ਕਰਦੀ ਹੈ ਪੰਜਾਬ ਸਰਕਾਰ ਨੂੰ, ਤਾਂ ਅਸੀਂ ਉਹਦਾ ਸਾਹਮਣਾ ਕਰਨ ਨੂੰ ਵੀ ਤਿਆਰ ਹੈ। ਅਸੀਂ ਉਦੋਂ ਵੀ dallewal ਸਾਹਿਬ ਨੂੰ ਕਹਿਤਾ ਸੀਗਾ ਵੀ ਅਸੀਂ ਖੁਦ ਇਕੱਲੇ ਵਲੰਟੀਅਰ ਨਹੀਂ, ਅਸੀਂ ਆਗੂ ਹੈ, ਸਾਰੀ ਰਾਤ ਪਹਿਰਾ ਦੇਵਾਂਗੇ। ਵਲੰਟੀਅਰ ਦੀ ਡਾਂਗ ਚੱਕ ਕੇ ਅਸੀਂ ਸਾਰੀ ਰਾਤ ਫਿਰਾਂਗੇ, ਭਾਵੇਂ ਸਾਨੂੰ ਦਿਨੇ ਸੌਣਾ ਪਵੇ। ਸਾਨੂੰ ਮਾਰਨ ਤੋਂ ਬਾਅਦ, ਆਗੂਆਂ ਨੂੰ ਮਾਰਨ ਤੋਂ ਬਾਅਦ ਫੇਰ ਭਾਵੇਂ ਤੁਹਾਨੂੰ ਚੱਕਣ 'ਚ ਕਾਮਯਾਬ ਹੋ ਜਾਣ, ਸਾਡੇ ਜਿਉਂਦੇ ਜੀ ਚੱਕਣ 'ਚ ਕਾਮਯਾਬ ਨਹੀਂ ਹੋਣਗੇ। ਔਰ ਰਾਤ ਅਸੀਂ ਗਿਣਿਆ, ਪਰਸੋਂ ਦੀ ਰਾਤ ਨੂੰ ਇੱਕ ਇਧਰੋਂ ਕਾਫਲਾ ਆਇਆ ਸੀ, ਕੋਈ ਗਲਤ ਰਸਤੇ ਪੈ ਗਿਆ ਟਰੱਕਾਂ ਦਾ, ਸ਼ੱਕ ਹੋ ਗਿਆ ਵੀ ਕਾਨਵਾਈ ਆ ਰਹੀ ਆ ਰਾਤ ਨੂੰ ਚੱਕਣ ਦੀ ਖਾਤਰ। 1:30 ਵਜੇ ਦਾ ਟਾਈਮ ਸੀਗਾ ਤੇ ਘੱਟੋ ਘੱਟ 1000 ਬੰਦਾ ਸੜਕ ਤੇ ਆ ਗਿਆ ਸੀਗਾ ਡਾਂਗਾਂ ਲੈ ਕੇ। ਸੋ ਇਸ ਕਰਕੇ ਇਹ ਸੌਖਾ ਨਹੀਂ ਹਦਾਇਤ ਕਰ ਦੇਣੀ। ਦੂਸਰੀ ਗੱਲ ਮੈਂ ਪੰਜਾਬ ਸਰਕਾਰ ਨੂੰ ਕਹਿਣਾ, ਬਹੁਤ ਸਾਡੇ ਕੋਲੇ ਅਸੀਂ ਦਰਜਨਾਂ ਮਿਸਾਲਾਂ ਦੇ ਸਕਦੇ ਹਾਂ। ਸੁਪਰੀਮ ਕੋਰਟ ਨੇ ਹਦਾਇਤ ਕੀਤੀ ਹੋਵੇ ਸਰਕਾਰ ਨੂੰ ਤੇ ਸਰਕਾਰ ਨੇ ਐਂ ਕਹਿ ਕੇ ਵਾਪਸ ਕੀਤਾ ਹੋਵੇ ਵੀ ਜੇ ਅਸੀਂ ਇਹ ਤੁਹਾਡੀ ਹਦਾਇਤ ਲਾਗੂ ਕਰਦੇ ਆ ਤਾਂ ਇੱਥੇ ਖੂਨ ਖਰਾਬਾ ਹੋਊਗਾ, ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਪੈਦਾ ਹੋਊਗੀ। ਸਾਡਾ ਬਠਿੰਡੇ ਜ਼ਿਲ੍ਹੇ ਵਿੱਚ ਰਾਮਪੁਰੇ ਪਿੰਡ ਦੇ ਵਿੱਚ ਇੱਕ ਗੁਰਦੁਆਰੇ ਦਾ ਮਸਲਾ ਸੀ, ਗੁਰਦੁਆਰੇ ਦਾ ਸਿਵਿਆਂ ਦਾ ਮਸਲਾ ਸੀ। ਸੁਪਰੀਮ ਕੋਰਟ ਨੇ ਕਹਿਤਾ ਸੀ ਵੀ ਇੱਥੇ ਗੁਰਦੁਆਰੇ 'ਚ ਸਿਵੇ ਰਹਿਣੇ ਚਾਹੀਦੇ ਆ। ਸਰਕਾਰ ਨੇ, ਪੰਜਾਬ ਸਰਕਾਰ ਨੇ ਕਿਹਾ ਵੀ ਜੇ ਗੁਰਦੁਆਰੇ 'ਚ ਸਿਵੇ ਰੱਖਾਂਗੇ ਇੱਥੇ ਦਰਜਨਾਂ ਕਤਲ ਹੋਣਗੇ, ਤਾਂ ਉਹਨਾਂ ਨੇ ਵਾਪਸ ਕਰਤੀ ਸੀਗੀ। ਸੋ ਇਹ ਮਸਲਾ ਤਾਂ ਗੁਰਦੁਆਰੇ ਦੇ ਮਸਲੇ ਨੂੰ ਕਿਤੇ ਵੱਡਾ ਹੈ। ਸੋ ਪੰਜਾਬ ਸਰਕਾਰ ਨੂੰ ਵੀ ਅਸੀਂ ਕਹਿੰਦੇ ਆ ਵੀ ਜੋ ਸੱਚਮੁੱਚ ਹੀ ਕਿਸਾਨਾਂ ਪ੍ਰਤੀ ਸੁਹਿਰਦ ਹੈ, ਸਰਦਾਰ jagjeet singh dallewal ਪ੍ਰਤੀ ਸੁਹਿਰਦ ਹੈ, ਤਾਂ ਸੁਪਰੀਮ ਕੋਰਟ ਨੂੰ ਕੱਲ੍ਹ 1 ਵਜੇ ਰਿਪੋਰਟ ਭੇਜ ਦੇ ਬਈ ਇਹ ਜ਼ਬਰਦਸਤੀ ਅਸੀਂ ਨਹੀਂ ਚੱਕ ਸਕਦੇ। ਜ਼ਬਰਦਸਤੀ ਜੇ ਉਹਨਾਂ ਨੂੰ ਚੱਕ ਕੇ ਹਸਪਤਾਲ 'ਚ ਕਰਾਂਗੇ ਤਾਂ ਹੋ ਸਕਦਾ ਇੱਕ ਜਾਨ ਬਚਾਉਂਦੇ ਬਚਾਉਂਦੇ ਦਰਜਨਾਂ ਇੱਥੇ ਹੋਰ ਪੁਲਿਸ ਵਾਲਿਆਂ ਦੀਆਂ ਵੀ ਤੇ ਕਿਸਾਨਾਂ ਦੀਆਂ ਵੀ ਇੱਥੇ ਲਾਸ਼ਾਂ ਵਿਛ ਜਾਣ। ਇਹ ਰਿਪੋਰਟ ਅਸੀਂ ਕਹਿੰਦੇ ਹਾਂ ਵੀ ਪੰਜਾਬ ਸਰਕਾਰ ਨੂੰ 1 ਵਜੇ ਤੋਂ ਪਹਿਲਾਂ ਦੇਣੀ ਚਾਹੀਦੀ ਆ। ਪਰ ਜੇ ਉਹਨਾਂ ਨੇ ਪ੍ਰੈਸ਼ਰ ਤਹਿਤ, ਸੁਪਰੀਮ ਕੋਰਟ ਦੇ ਪ੍ਰੈਸ਼ਰ ਤਹਿਤ ਜਾਂ ਸੈਂਟਰ ਸਰਕਾਰ ਦੇ ਪ੍ਰੈਸ਼ਰ ਤਹਿਤ ਇਹੋ ਜਿਹੇ ਰਾਹ ਪੈਣ ਦੀ ਕੋਸ਼ਿਸ਼ ਕੀਤੀ ਤਾਂ ਇਹਦਾ ਜਿਹੜਾ ਹੈਗਾ ਉਹਨਾਂ ਦੇ ਤਾਂ ਕਲੰਕ ਹੋਊਗਾ ਹੀ ਸੈਂਟਰ ਸਰਕਾਰ ਦੀ ਪੁਲਿਸ ਤੇ, ਨਾਲ ਜਿਹੜੀ ਭਗਵੰਤ ਮਾਨ ਦੀ ਪੰਜਾਬ ਸਰਕਾਰ ਹੈ ਆਪਣੇ ਮੱਥੇ ਤੇ ਕਾਲਾ ਕਲੰਕ ਲਾਊਗੀ, ਇਸ ਤੋਂ ਬਚ ਨਹੀਂ ਸਕੂਗੀ। ਅਸੀਂ ਹਰ ਹਾਲਤ ਦੇ ਵਿੱਚ ਸਾਹਮਣਾ ਕਰਾਂਗੇ, ਪਰ ਜਿਹੜਾ jagjeet singh dallewal ਦੀ ਭਾਵਨਾ ਹੈਗੀ ਹੈ, ਮੈਂ ਇੱਥੋਂ ਚੱਕਿਆ ਨਹੀਂ ਜਾਣਾ ਚਾਹੀਦਾ, ਉਹ ਭਾਵਨਾ ਤੇ ਅਸੀਂ ਕੋਈ ਵੀ ਆਂਚ ਨਹੀਂ ਆਉਣ ਦੇਵਾਂਗੇ, ਉਹਦੀ ਰਾਖੀ ਕਰਾਂਗੇ। ਧੰਨਵਾਦ।